ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਹੈ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਤੇ ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਹੋਏ ਹਾਂ। ਅੱਜ ਹੈਗੀ ਆ ਸੰਗਰਾਂਦ ਤੇ ਦਿਨ ਹੈਗਾ ਵਾ ਐਤਵਾਰ ਦਾ ਤੇ ਤਰੀਕ ਹੈਗੀ ਆ ਸੋਲਾਂ ਜੂਨ ਤੇ ਅੱਜ ਸਾਡੇ ਪਿੰਡ ਹੈਗਾ ਮੇਲਾ, ਆਪਾਂ ਮੇਲੇ ਵੀ ਜਾਣਾ ਸ਼ਾਮ ਨੂੰ। ਤੇ ਇੱਥੇ ਬਸ ਆਪਾਂ ਚੁਪਹਿਰਾ ਸਾਹਿਬ ਤੇ ਜਾਣਾ ਗੁਰਦੁਆਰਾ ਸਾਹਿਬ। ਤੇ ਇੱਥੇ ਆਪਾਂ ਬਣਾਉਣ ਲੱਗੇ ਆ ਕੜਾਹ ਪ੍ਰਸ਼ਾਦ ਦੀ ਦੇਗ। ਅੱਜ ਘਿਓ ਆਪਾਂ ਵਿੱਚ ਪਾ ਲਿਆ ਵਾ ਵਾਧੂ ਹੈ, ਤੇ ਘਿਓ ਪਾ ਲਿਆ ਆਪਾਂ ਤੇ ਪ੍ਰਸ਼ਾਦ ਆਪਾਂ ਕਰਦੇ ਆ ਤਿਆਰ।
ਹਾਂ।
ਬਾਕੀ ਆਪਾਂ ਟਿਫਨ ਵਗੈਰਾ ਵੀ ਧੋ ਕੇ ਰੱਖ ਲਿਆ ਵਾ, ਪ੍ਰਸ਼ਾਦ ਪਾ ਕੇ ਖੜਾਂਗੇ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਬਣਾਉਣੇ ਆ ਦੇਗ, ਦੇਗ ਬਣਾਉਣ ਲੱਗੇ ਆ ਤੇ ਫਿਰ ਆਪਾਂ ਖੜਦੇ ਆ ਗੁਰਦੁਆਰਾ ਸਾਹਿਬ ਜਾਂਦੇ। ਬਾਰਾਂ ਕੁ ਵਜੇ ਜਾਣਾ ਵਾ, ਅਜੇ ਟਾਈਮ ਹੈਗਾ ਵਾ। ਤੇ ਲੱਗੇ ਆ ਇਹ ਪ੍ਰਸ਼ਾਦ ਬਣਾਉਣ, ਬਸ ਮੈਂ ਵੀ ਨਾਲ ਬਣਾਉਂਗੀ। ਫਤਿਹ ਚੜ੍ਹ ਕੇ ਬਹਿ ਗਿਆ ਵਾ ਸਲੈਬ ਤੇ। ਫਤਿਹ ਜੂੜਾ ਕਰਵਾ ਲਾ ਪੁੱਤੂ। ਬਾਕੀ ਆਪਣਾ ਇੱਧਰ ਆਟਾ ਜੀ, ਬਾਕੀ ਆਪਾਂ ਸਾਰਾ ਕੰਮ ਜਿਹੜਾ ਕਰ ਲਿਆ ਸੀ। ਸ਼ਰਟ ਬਣਾਉਂਦੀ ਪਈ ਆ, ਅਜੇ ਸ਼ਰਟ ਰਹਿ ਗਈ ਸੀ ਆਪਣੀ, ਤੇ ਸ਼ਰਟ ਬਣਾ ਕੇ ਤੇ ਉਸ ਤੋਂ ਬਾਅਦ ਆ ਜਾਣਾ ਆਪਾਂ ਬਾਰਾਂ ਕੁ ਵਜੇ ਗੁਰਦੁਆਰਾ ਸਾਹਿਬ ਚੁਪਹਿਰਾ ਸਾਹਿਬ ਤੇ। ਉਨੀ ਦੇਰ ਤੱਕ ਮੈਂ ਬਣਾ ਲੈਂਦੀ, ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਤਿਆਰ ਕਰ ਲੈਂਦੇ ਆ ਨਾ। ਤੇ ਅੱਜ ਥੋੜ੍ਹਾ ਜਿਹਾ ਨਾ ਮੌਸਮ ਥੋੜ੍ਹਾ ਠੰਡਾ ਵਾ। ਵੇਖੋ ਕੱਪੜੇ ਕੁੱਪੜੇ ਆਪਾਂ ਸਵੇਰੇ ਵੀ ਧੋਤੇ। ਵੇਖੋ ਹੈਗਾ ਬੱਦਲਵਾਈ ਜੀ ਆ। ਇੱਥੇ ਬਸ ਆਪਾਂ ਮਤਲਬ ਆਟਾ ਭੁੰਨ ਲਿਆ ਵਾ, ਆਟਾ ਭੁੱਜਦਾ ਪਿਆ ਤੇ ਨਾਲ ਪ੍ਰਸ਼ਾਦ ਬਣਾਉਣ ਤੇ ਪਾਣੀ ਮੈਂ ਗਰਮ ਕਰ ਲਿਆ ਵਾ ਲਾਗੇ ਹੀ। ਤੇ ਹੁਣ ਆਟਾ ਭੁੱਜ ਜੂਗਾ ਤੇ ਫਿਰ ਆਪਾਂ ਪਾਣੀ ਖੰਡ ਫਿਰ ਪਾ ਲਾਂਗੇ। ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਡਏ ਸੀਗੇ ਤੇ ਜਾਣਾ ਸੀ ਗੁਰਦੁਆਰਾ ਸਾਹਿਬ ਦੇ। ਤੇ ਇੱਥੇ ਟਾਈਮ ਜਿਹੜਾ ਗਿਆਰਾਂ ਕੁ ਵੱਜ ਗਏ, ਸਵਾ ਕੁ ਗਿਆਰਾਂ ਦਾ, ਸਾਢੇ ਕੁ ਗਿਆਰਾਂ ਦਾ ਟਾਈਮ ਜਿਹੜਾ ਹੋ ਗਿਆ ਸੀਗਾ, ਸਾਢੇ ਕੁ ਗਿਆਰਾਂ ਸਵਾ ਗਿਆਰਾਂ ਇੱਥੇ ਕੁ ਟਾਈਮ ਸੀਗਾ। ਤੇ ਬਾਰਾਂ ਵਜੇ ਚੁਪਹਿਰਾ ਸਾਹਿਬ ਸ਼ੁਰੂ ਹੁੰਦਾ ਵਾ। ਤੇ ਉਹ ਨਾ ਸਾਡੇ ਮਤਲਬ ਲਾਈਵ ਵੀ ਕਰਦੇ ਆ, ਇਹ ਫੋਨ 'ਤੇ ਲਾ ਲੈਂਦੇ ਆ ਤੇ ਫਿਰ ਬੀਬੀਆਂ ਪਿੱਛੇ ਪਿੱਛੇ ਬਾਬਾ ਜੀ ਦੇ ਬੋਲੀ ਜਾਂਦੀਆਂ ਤੇ ਲਾਈਵ 'ਤੇ ਲੱਗਾ ਹੁੰਦਾ ਫੋਨ 'ਤੇ ਪਾਠ ਤੇ ਬੜਾ ਵਧੀਆ ਲੱਗਦਾ ਵਾ ਹੈ ਨਾ ਉੱਥੇ ਜਾ ਕੇ।
ਹਾਂਜੀ।
ਤੇ ਚਲੋ ਮੈਂ ਕਿਹਾ ਆਪਣੇ ਹੋ ਗਏ ਆ ਛੇ ਪਾਠ ਹੈ ਨਾ, ਤੇ ਮੈਂ ਕਿਹਾ ਚੱਲ ਅੱਜ ਕੜਾਹ ਪ੍ਰਸ਼ਾਦ ਦੀ ਦੇਗ ਲੈ ਜਾਂਦੇ ਬਾਬਾ ਜੀ ਦੇ ਘਰੇ ਤੇ ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਆਪਾਂ ਲੈ ਜਾਂਗੇ। ਤੇ ਆਪਣਾ ਜਿਹੜਾ ਵੀ ਕੜਾਹ ਪ੍ਰਸ਼ਾਦ ਬਹੁਤ ਵਧੀਆ ਮਤਲਬ ਬਣ ਕੇ ਤਿਆਰ ਹੋ ਗਿਆ। ਮੈਂ ਜਾਣ ਲੱਗੇ ਨਾ ਥੋੜ੍ਹਾ ਠੰਡਾ ਹੁੰਦਾ ਨਾ, ਫਿਰ ਆਪਾਂ ਟਿਫਨ ਦੇ ਵਿੱਚ ਜਿਹੜਾ ਪਾ ਲੂੰਗੀ ਪ੍ਰਸ਼ਾਦ। ਤੇ ਉਨੀ ਦੇਰ ਤੱਕ ਮੈਂ ਕਿਹਾ ਮੈਂ ਮਸ਼ੀਨ ਦਾ ਥੋੜ੍ਹਾ ਬਹੁਤਾ ਕੰਮ ਕਰ ਲਾਂ, ਕੱਪੜਾ ਪ੍ਰਸ਼ਾਦ ਬਣਾ ਕੇ। ਤੇ ਫਿਰ ਮੈਂ ਥੋੜ੍ਹਾ ਜਿਹਾ ਮਸ਼ੀਨ ਦਾ ਕੰਮ ਕਰ ਲਿਆ ਸੀਗਾ ਆਪਣਾ, ਕਿ ਕੱਪੜੇ ਨੂੰ ਕਮੀਜ਼ ਨੂੰ ਬਾਹਾਂ ਲਾਉਣੀਆਂ ਤੇ ਸ਼ਾਮਾਂ ਨੂੰ ਪਿੰਡ ਵੀ ਜਾਣਾ ਸੀਗਾ। ਤੇ ਮੇਰੇ ਮੈਂ ਫਟਾਫਟ ਕਰਦੀ ਪਈ ਸੀਗੀ ਤੇ ਮੈਂ ਕਿਹਾ ਚਾਰ ਵਜੇ ਤੇ ਬਾਬਾ ਜੀ ਤੇ ਉਹ ਆਉਣਾ ਵਾ, ਕਿਉਂਕਿ ਚਾਰ ਸਾਢੇ ਚਾਰ ਸਵਾ ਚਾਰ ਹੋ ਜਾਂਦੇ ਆ ਅਰਦਾਸ ਹੁੰਦੀ ਨੂੰ, ਫਿਰ ਹੁਕਮਨਾਮਾ ਹੁੰਦਾ ਵਾ, ਫਿਰ ਸਵਾ ਚਾਰ ਸਾਢੇ ਚਾਰ ਗੁਰਦੁਆਰਾ ਸਾਹਿਬ ਵੀ ਸਾਨੂੰ ਹੋ ਜਾਂਦੇ ਆ। ਤੇ ਫਿਰ ਬਸ ਇੱਥੇ ਆਣਾ ਆਪਣਾ ਬਣਾ ਕੇ ਤੇ ਫਿਰ ਆਪਾਂ ਚੱਲੇ। ਨਾਲ ਲਾਗੋਂ ਜਾਂਦੀਆਂ ਵਾ ਦੋ ਇੱਕ ਦੋ ਇੱਕ ਜਾਣੀਆਂ ਜਾਂਦੀਆਂ, ਇੱਕ ਦੀਦੀ ਆ, ਇੱਕ ਆਂਟੀ ਆ ਲਾਗੋਂ, ਤੇ ਸਾਰੇ ਜਣੇ ਚੱਲ ਜਾਂਦੇ ਆ ਤੇ ਮਤਲਬ ਕਿ ਵਧੀਆ।
ਚੱਲ ਬਸ। ਨਾਲ ਜਲ ਵੀ ਪਾਣੀ ਪੁੱਛ ਲਾਂਗੇ। ਚੱਲ ਬਸ ਪਾ ਲਈਏ ਡੱਬੇ 'ਚ। ਵਾਹ, ਬਸ।
ਚਲ ਕੱਪੜਾ ਦੇ ਮਾਰਨਾ ਪਤਾ।
ਬਣ ਲੱਗੀ ਹੁਣ ਬਣਾ। ਪਿਆਰ ਪੱਤਾ ਵਗੈਰਾ। ਮੰਨੇ ਜਮ ਕੇ ਸਾਥ ਨਾ ਜਾਏ, ਜੇ ਕੋ ਮਨ ਜਾਣੇ ਮਨ ਕੋਏ। ਜਾਏ ਮੰਨੇ ਧਰਮ ਸੇ ਦੀਪਨ ਮੰਦ, ਜੇ ਕੋ ਮਨ ਜਾਣੇ ਮਨ ਕੋਏ। ਹੈਲੋ ਜੀ, ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਤੁਸੀਂ ਵੀ ਠੀਕ ਠਾਕ ਵਧੀਆ ਹੋ ਆਪਾਂ ਵਧੀਆ। ਲਓ ਜੀ, ਆਪਾਂ ਚੱਲੇ ਆ ਅੱਜ ਪਿੰਡ ਨੂੰ ਤੇ ਮਨਮੀਤ ਦੇ ਪਾਪਾ ਚੜਾਉਣਗੇ ਬੱਸ ਤੇ। ਬੱਸ ਤੇ ਆਪਾਂ ਜਾਵਾਂਗੇ। ਮੌਸਮ ਬਹੁਤ ਸੋਹਣਾ ਹੋਇਆ ਪਿਆ ਵਾ। ਮੌਸਮ ਵੇਖੋ, ਬਹੁਤ ਸੋਹਣਾ ਪਿਆ ਵਾ। ਠੰਡਾ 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 ਮੌਸਮ ਬਹੁਤ ਸੋਹਣਾ ਹੋਇਆ। ਹੈਲੋ ਗਾਇਸ, ਆਇਆ ਚੱਲ ਗਏ ਨਹੀਂ? ਚੱਲ ਗੁਰਫਤਿਹ ਨੂੰ ਬੁੱਗਾ ਕਰ। ਕਿੱਥੇ ਚੱਲੇ ਗਾਇਸ? ਨਾਨੀ ਪਿੰਡ। ਹੁਣ ਚੱਲੇ ਆ ਤੇ ਜਾ ਕੇ ਤੁਹਾਨੂੰ ਬਾਬੇ ਹੰਦਾਲ ਗੁਰਦੁਆਰਾ ਸਾਹਿਬ ਮਿਲਦੇ ਹਾਂ ਜਾ ਕੇ। ਉੱਥੇ ਜਾ ਕੇ ਵੀਡੀਓ ਸ਼ੂਟ ਕਰੂੰਗੀ ਮੈਂ ਪਿੰਡ ਜਾ ਕੇ।
ਗਾਇਸ, ਅਸੀਂ ਚੱਲੇ ਨਾਨੀ ਪਿੰਡ। ਆਪਾਂ ਤੇਰੇ ਪਾਸੇ ਬੈਠੇ।
ਅਸੀਂ ਬੱਸ 'ਚ ਬੈਠ ਗਏ ਆ।
ਅਸੀਂ ਬਾਟੇ ਬੈਠੇ ਵਾਈ ਫੇਸ।
ਫੋਨ ਨਹੀਂ ਚੁੱਕਣ ਦਾ। ਮੈਂ ਕਿਹਾ ਮੈਂ ਤਾਂ ਇੱਥੇ ਆ ਗਈ, ਚੜ ਗਈ ਬੱਸ ਆ ਗਈ। ਮੈਂ
ਮੈਂ ਵੀਡੀਓ ਮੈਂ ਵਾਪਸ ਦੀ ਹੈ।
ਹੂੰ ਹੂੰ ਆ ਵੇ, ਇਸ ਤਰ੍ਹਾਂ ਵੇ।
ਹਾਂ। ਆ
ਬਾਬੇ ਨਾਲ ਜਾ ਕੇ ਬਣਾਵਾਂਗੇ, ਬੰਦ ਕਰ।
ਆ ਮੈਂ ਆਈ ਜਾਂਦਿਆ ਵਾਂ।
ਮੈਂ ਆਈ ਜਾਂਦੀ ਹਾਂ।
ਇਹ ਸਾਰਾ ਕੁਝ ਮਹਾਰਾਜ ਪੰਜ ਸੌ ਵਰਾ
ਬਨਾਰਸ ਦੀ ਜੇਲ੍ਹ ਵਿੱਚ ਭੇਜ ਦੇਣਾ ਚਾਹੀਦਾ। ਬਨਾਰਸ ਦੀ ਜੇਲ੍ਹ ਵਿੱਚ ਅੰਗਰੇਜ਼ਾਂ ਨੇ ਫੇਰ ਦੁਬਾਰਾ ਹੁਕਮ ਚਾੜਿਆ ਕਿ ਮਹਾਰਾਣੀ ਜਿੰਦਾ ਨੂੰ ਸ਼ੇਖੂਪੁਰ ਦੀ ਜੇਲ੍ਹ ਵਿੱਚੋਂ ਕੱਢ ਕੇ ਬਨਾਰਸ ਦੀ ਜੇਲ੍ਹ ਵਿੱਚ ਭੇਜ ਦਿੱਤਾ। ਨਾਲੋਂ ਵੀ ਜ਼ਿਆਦਾ ਮਾੜਾ ਬੰਦਾ। ਉਹਨੇ ਆਖਿਆ, ਮਹਾਰਾਣੀ ਜਿੰਦਾ ਦੇ ਸਾਰੇ ਕੱਪੜੇ ਪਾੜ ਕੇ ਤਲਾਸ਼ੀ ਲੈ। ਮਹਾਰਾਣੀ ਜਿੰਦਾ ਜਿਹੜੇ ਕਮਰੇ 'ਚ ਬੈਠੀ ਸੀ, ਇਹ ਦੋ ਮਹਿਮਾ ਗਈਆਂ। ਉਹਨਾਂ ਨੇ ਜਾ ਕੇ ਆਖਿਆ, ਮਹਾਰਾਣੀ ਸਾਹਿਬਾ, ਤੁਹਾਡੀ ਤਲਾਸ਼ੀ ਲੈਣੀ ਹੈ ਤੇ ਤਲਾਸ਼ੀ ਲੈਣ ਵਿੱਚ ਸਾਡਾ ਕੋਈ ਸਹਿਯੋਗ ਕਰੋ। ਮਹਾਰਾਣੀ ਜਿੰਦਾ ਉੱਠ ਕੇ ਉਹਨੇ ਐ ਬਾਹਾਂ ਕੀਤੀਆਂ, ਉਹਨਾਂ ਆਖਿਆ।
ਸੀ ਮੈਂ ਇਸ ਨੂੰ ਪੂਰਨ ਕਰਾਂ। ਨਾਭੇ ਦਾ ਰਾਜਾ ਹੀਰਾ ਸਿੰਘ ਦੇ ਮੋਢੇ ਤੇ ਹੱਥ ਰੱਖਿਆ ਪੰਡਤ ਬਾਪੂ ਨਰੈਣ ਸਿੰਘ ਜੀ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਕੰਠ ਹੈ। ਕਹਿੰਦਾ, ਮਹਾਂਪੁਰਖੋ ਸੇਵਾ। ਕਹਿੰਦੇ, ਤੇਰੇ ਚ ਹਉਮੈ ਹੈ। ਮੋਢੇ ਤੇ ਹੱਥ ਰੱਖ ਕੇ ਕਹਿੰਦੇ, ਨਾ ਤੇ ਘੋੜੇ ਚਾਹੀਦੇ, ਨਾ ਹਾਥੀ ਚਾਹੀਦਾ, ਨਾ ਜ਼ਮੀਨ ਚਾਹੀਦੀ, ਨਾ ਪੈਸਾ ਚਾਹੀਦਾ, ਸਾਨੂੰ ਤੂੰ ਚਾਹੀਦਾ। ਕਹਿੰਦੇ, ਮਹਾਂਪੁਰਖੋ ਸਮਝਾ ਦਿਓ। ਕਹਿੰਦੇ, ਬਹਿ ਜਾ ਇੱਥੇ, ਤੂੰ ਕਿਹਾ ਮੈਂ ਭੇਟਾ ਦੇਣੀ, ਮਹਾਂਪੁਰਖੋ ਸਤਿਕਾਰ ਕਰਨਾ ਤੁਹਾਡਾ। ਕਹਿੰਦੇ, ਫਿਰ ਸਤਿਕਾਰ ਆਪਾਂ ਦੋਵੇਂ ਕਰੀਏ। ਕਿਹਦਾ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਸਾਧੂ ਵੇਖੋ, ਕਹਿੰਦੇ ਉਹ ਕਿਵੇਂ? ਕਹਿੰਦੇ, ਮੈਂ ਇੱਕੇ ਚੌਂਕੜੇ 'ਚ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਨਿਭਾਵਾਂਗਾ ਤੇ ਤੂੰ ਇੱਕੇ ਚੌਂਕੜੇ 'ਚ ਸਰਵਣ ਕਰੀਂ, ਫਿਰ ਆਪਣਾ ਦੋਵਾਂ ਦਾ ਹੀ ਸਫਲਾ ਹੋ ਜਾਏਗਾ। ਆਖੋ ਸਤਨਾਮ। ਜਿੰਨੇ